ਕੋਕੇ ਵਰਗੀ ਨਾਰ ਨੂੰ ਕੋਕਾ ਜੁੜਿਆ ਹੀ ਨਹੀਂ।
batua ਹੋ ਗਿਆ ਖਾਲੀ ਤੇਰਾ ਦਿਲ ਭਰਿਆ ਹੀ ਨਹੀਂ, batua ਹੋ ਗਿਆ ਖਾਲੀ ਤੇਰਾ ਦਿਲ ਭਰਿਆ ਹੀ ਨਹੀਂ।
ਆਹਾਂ,
ਤੇ ਅੱਜ ਨਾਲੇ ਤੇਰਾ ਕੋਕਾ ਮੰਗਣਾ ਬਣਦਾ ਹੀ ਨਹੀਂ, ਤੇਰੇ ਮੂੰਹ ਤੇ ਨੱਥ ਠੀਕ ਲੱਗੂਗੀ।
ਠੀਕ ਹੈ। ਅੱਗੇ ਨਹੀਂ ਮੈਂ ਬੋਲਣਾ ਕਿਉਂਕਿ ਇਹਨਾਂ ਦਾ ਜਵਾਬ ਬਹੁਤ ਬੇਕਾਰ ਹੋਣ ਵਾਲਾ ਹੈ, ਸੋ ਬੈਟਰ ਹੈ ਕਿ ਮੈਂ ਇੱਥੇ ਹੀ ਸਟਾਪ ਹੋ ਜਾਵਾਂ।
ਮੈਂ ਦੱਸ ਦੇਣਾ, ਮੈਂ ਦੱਸ ਦੇਣਾ ਜਿਹੜਾ ਮੇਰਾ ਜਵਾਬ ਹੈ ਨਾ।
ਨਹੀਂ ਨਹੀਂ ਨਹੀਂ,
ਇਹ ਕਹਿੰਦੀ ਲੈ ਦੋ ਨੱਥ, ਮੈਂ ਕਿਹਾ ਮੈਂ ਥੋੜੀ ਲੈ ਕੇ ਦੇਣੀ, ਤੇਰੇ ਪ੍ਰਾਹੁਣੇ ਨੇ ਲੈ ਕੇ ਦੇਣੀ। ਕਹਿ ਅਗਲੇ ਨੂੰ ਵੀ ਤੈਨੂੰ
ਮੇਰੇ ਪ੍ਰਾਹੁਣੇ ਤੇ ਤੁਹਾਡੀ ਬੜੀ ਆਖਿਆ, ਕੀ ਗੱਲ?
ਮੇਰੀ ਕਾਹਤੋਂ ਆਖਿਆ ਹੈ, ਦੱਸ ਨਜਾਇਜ਼ ਹੀ। ਲਓ ਜੀ, ਫਾਈਨਲੀ ਗਾਣਾ ਆ ਗਿਆ ਜੀ batua। ਇੱਕ batua ਬਹੁਤ ਸਾਲ ਪਹਿਲਾਂ ਆਇਆ ਸੀ ਹਨਾ, ਜੀਜੇ ਸਾਲੀ ਵਾਲਾ, ਔਰ ਇਹ ਆਇਆ ਵਾ ਪ੍ਰਾਹੁਣੇ ਘਰ ਵਾਲੀ ਵਾਲਾ।
ਹਮ ਯੈਸ, ਹਾਂ, ਘਰ ਵਾਲੀ ਹੈ ਨਾ।
ਉਹ ਸੀ ਜੀਜਾ ਸਾਲੀ, ਇਹ ਘਰ ਵਾਲਾ ਘਰ ਵਾਲੀ। ਸੋ ਇਹਦੇ ਵਿੱਚ ਪਿਆਰ, ਨੋਕ ਝੋਕ, ਹਸਬੈਂਡ ਵਾਈਫ ਦੀ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਰੌਲਾ ਪੈਂਦਾ ਰਹਿੰਦਾ, ਮਸਤੀ ਮਜ਼ਾਕ ਹੁੰਦਾ ਰਹਿੰਦਾ।
ਹਮ ਜੀ, ਹਮ ਸੂਟ ਲੈ, ਉਹ ਕਹਿੰਦਾ
ਉਹ ਕਹਿੰਦੀ ਤੂੰ ਮੈਨੂੰ ਸੂਟ ਨਹੀਂ ਲੈ ਕੇ ਦਿੰਦਾ, ਉਹ ਕਹਿੰਦਾ ਮੇਰਾ batua ਖਾਲੀ ਹੋ ਗਿਆ, ਮੇਰਾ ਜੀਪੇ ਖਾਲੀ ਹੋ ਗਿਆ, ਤੇਰਾ ਦਿਲ ਹੀ ਨਹੀਂ ਭਰਦਾ ਹਨਾ।
ਹਾਂ।
ਸੋ ਇਹ ਪਿਆਰ ਨੋਕ ਝੋਕ ਚੱਲਦੀ ਰਹਿੰਦੀ। ਉਹ gagan kokari ਤੇ ਸਿਮਰ ਕੌਰ ਦੀ ਪਿਆਰੀ ਜੀ ਆਵਾਜ਼ ਦੇ ਵਿੱਚ ਇੰਜੋਏ ਕਰ ਰਹੇ ਹੋ ਗੀਤ।
ਇਹ ਜਿਹੜਾ ਇਹ ਜਿਹੜਾ ਗੀਤ ਹੈ ਬਹੁਤ ਪਿਆਰਾ, ਡੈਫੀਨੇਟਲੀ ਮੋਸਟਲੀ ਇਹਨਾਂ ਨੇ ਦੱਸ ਹੀ ਦਿੱਤਾ ਹੈ ਕਿ ਗਾਣੇ ਦੇ ਵਿੱਚ ਕੀ ਕੀ ਆ। ਬਾਕੀ ਗਾਣੇ ਨੂੰ ਲਿਖਿਆ ਹੈ Deep Arraicha ਵੀਰ ਨੇ, ਬਹੁਤ ਸੋਹਣਾ ਅਕਸਰ ਲਿਖਦੇ ਨੇ, ਮੋਸਟਲੀ ਹਿੱਟ ਗਾਣੇ ਉਹਨਾਂ ਦੇ ਤੁਸੀਂ ਸੁਣੇ ਹੀ ਆ, ਭਾਵੇਂ ਉਹ gagan kokari ਨੇ ਗਾਏ ਹੋਣ ਜਾਂ ਫਿਰ ਕਿਸੇ ਹੋਰ ਨੇ। ਤੇ ਜਿਹੜਾ ਦਾ ਮਿਊਜ਼ਿਕ ਕੀਤਾ ਆ, ਮੈਂ ਮੈਂ ਕਿਹਾ ਸੀ ਮੀਵਿਨ, ਕਹਿੰਦੇ ਨਹੀਂ ਮੈਵਿਨ।
ਮੈਵਿਨ, ਮੈਵਿਨ ਹੀ ਕਹਿੰਦੇ।
ਇੱਕ ਤਾਂ ਨਾ ਕਈ ਨਾਮ ਮੈਨੂੰ ਲੈਣੇ ਵੀ ਨਹੀਂ ਆਉਂਦੇ।
ਹਾਂ ਨਹੀਂ ਨਹੀਂ ਠੀਕ ਹੈ, ਹਿਸਾਬ ਕਿਤਾਬ ਹੁੰਦਾ ਨਾ ਵੀ ਮਤਲਬ ਵੀ ਨਾਂ ਲਿਆ ਜਾਵੇ ਕਿ ਨਹੀਂ। ਮੇਰੇ ਕੋ ਆਪ ਨਹੀਂ ਲਏ ਜਾਂਦੇ ਕਈ ਨਾਮ, ਉਹ ਮੈਨੂੰ ਕਹਿ ਦਿੰਦਾ ਜੇ ਜਿਹੜਾ ਨਾਂ ਇਹਦੇ ਇਹਦੇ ਕੋ ਅੜ ਜੇ ਉਹ ਮੈਂ ਲੈ ਲੈਂਦਾ।
ਠੀਕ ਹੈ ਠੀਕ ਹੈ ਠੀਕ ਹੈ। ਤੇ ਫਿਰ ਵੀਡੀਓ ਕਿਹਨਾਂ ਨੇ ਬਣਾਈ ਆ?
ਵੀਡੀਓ ਤਾਂ ਤੂੰ ਦੱਸਣਾ ਨਾ,
ਆ ਗਈ ਨਾ ਗੱਲ, ਨਹੀਂ ਪਤਾ ਕਿਹਨੇ ਬਣਾਈ ਆ।
ਹਿਤੇਸ਼ ਜੀ ਨੇ ਬਣਾਈ ਵੀਡੀਓ ਹਨਾ, ਮੈਨੂੰ ਪਤਾ। ਹਾਂ ਤੇਰੇ ਵਾਂਗੂ ਨਹੀਂ।
ਓ ਮਾਈ ਗॉड, ਹਿਤੇਸ਼
ਬਸ ਕਿ ਹੁਣ ਮੈਂ ਸਾਰੀ ਚੀਜ਼ਾਂ ਦੱਸ ਦੇਣੀਆਂ।
ਹਿਤੇਸ਼ ਅਰੋੜਾ ਨੇ ਬਣਾਈ ਆ ਵੀਡੀਓ।
ਚੰਗੀ ਗੱਲ, ਉਹਨਾਂ ਨੂੰ ਪਤਾ ਜਦੋਂ ਹਿਤੇਸ਼ ਜੀ ਕਹਿ ਦਿੱਤਾ ਨਾ ਮੈਂ।
ਹਾਂ ਹਾਂ, ਗੱਲ ਨੂੰ ਕਵਰ ਅਪ ਕਿੱਦਾਂ ਕਰਨਾ ਨਾ, ਹੀ ਨੋਸ ਵੈਰੀ ਬੈਟਰ।
ਬਾਕੀ ਇੱਕ ਗੱਲ ਤਾਂ ਪੱਕੀ ਆ,
ਕਿਹੜੀ ਇੱਕੋ ਗੱਲ ਪੱਕੀ ਆ, ਮਤਲਬ ਇੱਕੋ ਗੱਲ ਪੱਕੀ ਆ, ਇੱਕੋ ਗੱਲ ਚੰਗੀ ਲੱਗੀ, ਆਹ ਕੀ ਗੱਲਾਂ ਹੁੰਦੀਆਂ ਸ਼ੋਮੀ ਸਾਹਿਬ?
ਮੈਂ ਯਾਰ ਮੈਨੂੰ ਇੱਕੋ ਹੀ ਗੱਲ ਪਸੰਦ ਆ, ਇਹ ਮੈਂ ਇੱਕੋ ਚੀਜ਼ ਤੇ ਰਹਿਣਾ, ਮੈਨੂੰ ਬਹੁਤੀਆਂ ਚੀਜ਼ਾਂ ਪਸੰਦ ਵੀ ਨਹੀਂ ਆਉਂਦੀਆਂ ਹਨਾ।
ਓ ਮਾਈ ਗॉड, ਬੋਲੋ ਆਈ ਕੀ?
ਆਈ ਮਤਲਬ ਆਈ ਸੈਟੀਸਫਾਈ ਹਨਾ, ਵੀ ਇੱਕੋ ਚੀਜ਼ ਵਧੀਆ ਹੁੰਦੀ ਆ।
ਠੀਕ ਹੈ ਠੀਕ ਹੈ,
ਸੋ ਜਿਆਦੀਆਂ ਕਹਿੰਦੇ ਨਾ, ਜਿਆਦਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿ ਜਾਂਦਾ, ਸੋ ਇੱਕੋ ਘਰ ਦੇ ਪ੍ਰਾਹੁਣੇ ਹੋਣਾ ਚੰਗਾ ਹੁੰਦਾ।
ਬਿਲਕੁਲ ਜੀ ਬਿਲਕੁਲ, ਰਾਈਟ।
ਸੋ ਇਸ ਕਰਕੇ ਗਾਣਾ ਬਹੁਤ ਪਿਆਰਾ ਔਰ ਨੋਕ ਝੋਕ ਬੜੀ ਆ।
ਹੂੰ
ਤੁਹਾਡੇ ਕੋਲ ਹੁਣ ਜਿੱਦਾਂ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਨੱਚਣ ਟੱਪਣ ਨੂੰ ਗਾਣਾ ਆ ਗਿਆ ਹੈ ਤੇ ਇਹਨੂੰ
ਹੂੰ ਜੀ। ਅੱਛਾ, gagan kokari ਦੇ ਨਾ ਵੈਸੇ ਸਾਰੇ ਗੀਤ ਬੜੇ ਚੰਗੇ ਨੇ, ਚਾਹੇ ਮਾਂ ਤੇ ਹੋਵੇ, ਭੈਣ ਤੇ ਹੋਵੇ, ਪਿਓ ਤੇ ਹੋਵੇ।
ਉੱਚੀ ਬੋਲੋ ਥੋੜਾ ਜਿਹਾ, ਆਵਾਜ਼ ਵਧਾਓ।
ਹਾਏ ਰੱਬਾ, ਐਡੀ ਮੈਂ ਉੱਚੀ ਬੋਲਦੀ ਪਈ, ਹਜੇ ਤੁਹਾਨੂੰ ਮੇਰੀ ਆਵਾਜ਼ ਨਹੀਂ ਸੁਣਦੀ ਪਈ ਹੈਂ?
ਹਾਂ
ਚਲੋ ਜੀ ਠੀਕ ਹੈ, ਉਹਨਾਂ ਦੇ ਅਕਸਰ ਗਾਣੇ ਬਹੁਤ ਚੰਗੇ ਲੱਗਦੇ ਨੇ ਸਾਨੂੰ। ਸੋ ਫਾਈਨਲੀ batua ਵੀ ਆ ਗਿਆ, ਤੁਸੀਂ ਹੋਪ ਸੋ ਸੁਣ ਹੀ ਲਿਆ ਹੋਣਾ ਆ, ਨਹੀਂ ਸੁਣਿਆ ਤਾਂ ਜ਼ਰੂਰ ਸੁਣ ਲਿਓ।
ਬਾਕੀ ਗੱਲਾਂ ਦੀਆਂ ਗੱਲਾਂ, gagan kokari ਵੀ ਨੇ ਜਿਹੜਾ ਕਾਟਨ ਦਾ ਕੋਟ ਪਾਇਆ ਨਾ, ਉਹ
ਹਾਂ, ਯਾਰ, ਉਹਦੇ ਤੇ ਜਿਹੜੇ ਉਹ ਲੱਗੇ ਨੇ ਚਮਕਦਾਰ, ਕੀ ਉਹ ਆ, ਟਿਮਕਣੇ ਜੇ ਹਨਾ, ਬੜੇ ਸੋਹਣੇ ਲੱਗੇ।
ਹੋਏ ਹੋਏ ਹੋਏ, ਟਿਮਕਣੇ ਜੇ।
ਸੇਮ ਮੈਂ ਵੀ ਇਹਦੇ ਤੇ ਨਿਗਾਹ ਗਈ ਮੇਰੀ ਸਭ ਤੋਂ ਪਹਿਲਾਂ।
ਕਰਦਾ ਵੀਰ ਜੀ ਨੂੰ ਫੋਨ, ਭਾਜੀ ਇਹਨੂੰ ਇਦਾਂ ਦਾ ਜਾਂ ਤੇ ਕੋਟ ਸਪਾਂਸਰ ਕਰਾ ਦਿਓ, ਨਹੀਂ ਤਾਂ ਨਵਾਂ ਲੈ ਦਿਓ।
ਹਾਂ ਹਾਂ, ਗੱਲ ਕਿਹਨੇ ਕੀਤੀ ਪਹਿਲਾਂ?
ਗੁੱਡੀ
ਇਹਨਾਂ ਨੇ ਹਨਾ। ਲੋੜ ਇਹਨਾਂ ਨੂੰ ਆ, ਨਾਮ ਮੇਰਾ ਲਗਾ ਰਿਹਾ ਹੈ ਨਾ, ਮਿਲੇ ਭਾਵੇਂ ਮੈਨੂੰ ਖੋ, ਮੈਂ ਤੇ ਇਹਨਾਂ ਨੇ ਲੈਣਾ ਹੈ
ਮਤਲਬ ਲੈਣਾ ਕੋਟ ਮੈਂ ਹੀ ਆ, ਮੈਂ ਲੈਣਾ ਇਹਦੇ ਤੋਂ ਘੁੰਮ ਕੇ ਆਉਣਾ।
ਇਹਦੇ ਥਰੂ ਆ ਬਸ।
ਸੋ ਸਾਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ। ਪਿਆਰਾ ਜਿਹਾ ਗਾਣਾ batua ਰਿਲੀਜ਼ ਹੋ ਚੁੱਕਿਆ, YouTube ਤੇ ਜਾਓ, ਸੁਣੋ, ਇੰਜੋਏ ਕਰੋ, ਆਨੰਦ ਮਾਣੋ।
ਹੂੰ
ਅੱਜ ਦੇ ਇਸ ਰਿਵਿਊ ਸਿਰਫ ਇੰਨਾ ਹੀ।
ਹੈ ਨਹੀਂ।
ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।